ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਅੱਜ ਆਪਾਂ ਤੁਹਾਨੂੰ 47ਵੇਂ ਸਾਲ ਦਾ ਹਵਾਲ ਸੁਣਾਉਣ ਜਾ ਰਹੇ ਹਾਂ। 47ਵੇਂ ਸਾਲ ਦਾ ਹਵਾਲ। ਗਈ ਉਮਰ 47ਵੇਂ ਸਾਲ ਦੀ ਏ, ਸਾਰੇ ਚਾਹੁੰਦੇ ਐਸ਼ ਉਡਾਵਣੇ ਨੂੰ। ਕਰਦੇ ਕਰਮ ਹੈ ਦੋਜ਼ਖੀਂ ਜਾਣ ਵਾਲੇ, ਚਾਹੁੰਦੇ ਚਿੱਤ ਬਹਿਸ਼ਤ ਦੇ ਜਾਵਣੇ ਨੂੰ। ਭਗਤੀ ਭਲਾ ਭਗਵਾਨ ਦੀ ਕਰੇ ਕਿਹੜਾ, ਸਭੇ ਚਾਹੁੰਦੇ ਭਗਤ ਕਹਾਵਣੇ ਨੂੰ। ਐ ਪਰ ਸਾਧਨਾ ਸਾਧਨੀ ਬੜੀ ਔਖੀ, ਹਰ ਕੋਈ ਚਾਹੁੰਦਾ ਸੰਤ ਹੋ ਜਾਵਣੇ ਨੂੰ। ਪਾਪੀ ਚਿੱਤ ਮਜੂਰੀਓਂ ਦੌੜਦਾ ਏ, ਐ ਪਰ ਚਾਹੁੰਦਾ ਚੂਰੀਆਂ ਖਾਵਣੇ ਨੂੰ। ਬਣਨਾ ਚਾਹੁੰਦਾ ਏ ਸ਼ਹੀਦ ਵਰਗਾ, ਦਿਲ ਨਾ ਕਰਦਾ ਖੱਲ ਲੁਹਾਵਣੇ ਨੂੰ। ਸੂਲੀ ਵਾਂਗ ਮਨਸੂਰ ਦੇ ਚੜ੍ਹੇ ਕਿਹੜਾ, ਐਨ ਉਲ ਹੱਕ, ਐਨ ਉਲ ਹੱਕ ਹੈ ਬਹੁਤ ਫਰਮਾਵਣੇ ਨੂੰ। ਔਖਾ ਬ੍ਰਹਮ ਨਾਲ ਬ੍ਰਹਮ ਦਾ ਰੂਪ ਹੋਣਾ, ਬ੍ਰਹਮ ਆਸਮੀ ਕਹਿਣ ਕਹਾਵਣੇ ਨੂੰ। ਸਾਰੇ ਚਾਹੁਣ ਸ਼ਹੀਦਾਂ ਦੀ ਰੀਸ ਕਰਨੀ, ਦਿਲ ਨਹੀਂ ਚਾਹੁੰਦਾ ਸੀਸ ਕਟਾਵਣੇ ਨੂੰ। ਮੋਇਆਂ ਬਾਝ ਨਾ ਸਵਰਗ ਦੇ ਦਰ ਸੋਵਣ, ਦਿਲ ਨਹੀਂ ਚਾਹੁੰਦਾ ਆਪਾ ਗਵਾਵਣੇ ਨੂੰ। ਔਖਾ ਇਲਮ ਤੋਂ ਅਮਲ ਅਮਾਲ ਕਰਨਾ, ਦਾਅਵਾ ਸੱਖਣਾ ਪੜ੍ਹਨ ਪੜ੍ਹਾਵਣੇ ਨੂੰ। ਪ੍ਰਗਟ ਤੁਰਤ ਦੋ ਵਿੱਚ ਜਹਾਨ ਹੋਵੇ, ਐਬੀ ਚਾਹੁੰਦਾ ਐਬ ਛੁਪਾਵਣੇ ਨੂੰ। ਪਿੱਛੇ ਖੌਫ ਸਰਕਾਰ ਦਾ ਮਾਰਦਾ ਏ, ਹਰ ਕੋਈ ਚਾਹੁੰਦਾ ਲੁੱਟ ਲੈ ਜਾਵਣੇ ਨੂੰ। ਬਿਨਾਂ ਸ਼ਸਤਰ ਗੁਲੇਲ ਨਹੀਂ ਵੱਜਦੀ ਏ, ਸਭੇ ਚਾਹੁੰਦਾ ਰਫਲ ਚਲਾਵਣੇ ਨੂੰ। ਸਾਰੇ ਚਾਹੁੰਦੇ ਨੇ ਹਰੀ ਚੰਦ ਬਣੀਏ, ਦਿਲ ਨਾ ਚਾਹੁੰਦਾ ਰਾਜ ਲੁਟਾਵਣੇ ਨੂੰ। ਉਧਰ ਚੰਦਰੀ ਕਬਰ ਉਡੀਕਦੀ ਏ, ਚਾਹਵੇ ਚਿੱਤ ਨਾ ਚਾਹਵੇ ਚਿੱਤ ਅਟਾਰੀਆਂ ਪਾਵਣੇ ਨੂੰ। ਮੁੜਦੀ ਨਹੀਂ ਤਕਦੀਰ ਦੀ ਕਲਮ ਵਾਹੀ, ਸਾਰੇ ਚਾਹੁੰਦੇ ਲਿਖੀ ਮਿਟਾਵਣੇ ਨੂੰ। ਦਇਆ ਸਿੰਘ ਨਾ ਮੌਤ ਦਾ ਮਿਲੇ ਦਾਰੂ, ਬੰਦਾ ਚਾਹੁੰਦਾ ਉਮਰ ਵਧਾਵਣੇ ਨੂੰ। ਦਇਆ ਸਿੰਘ ਨਾ ਮੌਤ ਦਾ ਮਿਲੇ ਦਾਰੂ, ਬੰਦਾ ਚਾਹਵਦਾ ਉਮਰ ਵਧਾਵਣੇ ਨੂੰ। 48ਵੇਂ ਸਾਲ ਦਾ ਹਵਾਲ। ਗੁਜ਼ਰ ਗਿਆ 48 ਸਾਲ ਐਵੇਂ, ਤੈਂ ਨਹੀਂ ਸਿਮਰਿਆ ਨਾਂ ਕਰਤਾਰ ਦਾ ਸੀ। ਅੱਗੇ ਗਏ ਨੂੰ ਰੱਬ ਨੇ ਪੁੱਛਣਾ ਈ, ਦੁਨੀਆ ਵਿੱਚ ਕੀ ਕਹਿਰ ਗੁਜ਼ਾਰਦਾ ਸੀ। ਰਈਅਤ ਅਸਾਂ ਦੀ ਵਿੱਚ ਫਤੂਰ ਪਾਇਆ, ਨਹੀਂ ਰੱਖਿਆ ਖੌਫ ਸਰਕਾਰ ਦਾ ਸੀ। ਖਾਧਾ ਲੁੱਟ ਕੇ ਗਰੀਬ ਤੇ ਆਜ਼ਮਾਂ ਨੂੰ, ਵਿੱਚ ਤੁਧ ਦੇ ਜ਼ੋਰ ਹੰਕਾਰ ਦਾ ਸੀ। ਕਿੱਥੋਂ ਲਿਆ ਸੀ ਜਿਸਮ ਨੇ ਜ਼ੋਰ ਇਤਨਾ, ਮਾੜਾ ਦੇਖ ਕੇ ਰੋਜ਼ ਲਲਕਾਰਦਾ ਸੀ। ਸਾਡੇ ਹੁਕਮ ਤੋਂ ਬਿਨਾਂ ਕੀ ਬਣ ਗਿਆ ਏ, ਦਿਲ ਦੇ ਨਾਲ ਸੰਕਲਪ ਉਸਾਰਦਾ ਸੀ। ਹਿਕਮਤ ਵੈਦਗੀ ਤੁਧ ਅਨਾਇਤ ਕੀਤੀ, ਕਰਦਾ ਨਹੀਂ ਇਲਾਜ ਬਿਮਾਰ ਦਾ ਸੀ। ਰੱਬ ਦੇ ਨਾਮ ਤੇ ਦੱਸ ਕੀ ਦਾਨ ਕੀਤਾ, ਸ਼ਾਹੂਕਾਰ ਨੂੰ ਲੱਖ ਹਜ਼ਾਰ ਦਾ ਸੀ। ਐ ਪਰ ਅਮਲ ਅਮਾਲ ਤੋਂ ਰਿਹਾ ਖਾਲੀ, ਪੰਡਤ ਹੋਏ ਕੇ ਵੇਦ ਵਿਚਾਰਦਾ ਸੀ। ਕਥਾ ਸੁਣਦਿਆਂ ਗੱਲ ਵਿਸਾਰ ਛੱਡੀ, ਜੋ ਜੋ ਵੇਦ ਪੁਰਾਣ ਪੁਕਾਰਦਾ ਸੀ। ਬੰਦੇ ਦੱਸ ਜਹਾਨ ਤੋਂ ਖੱਟਿਆ ਕੀ, ਦਿੱਤਾ ਤੁਧ ਨੂੰ ਹੁਕਮ ਵਪਾਰ ਦਾ ਸੀ। ਕਿਹੜੀ ਵਸਤ ਖਰੀਦ ਲਈ ਸ਼ਹਿਰ ਵਿੱਚੋਂ, ਕੀਤਾ ਰੱਜ ਕੇ ਸੈਰ ਬਜ਼ਾਰ ਦਾ ਸੀ। ਤੈਨੂੰ ਕਿਹਾ ਸੀ ਹੱਕ ਹਲਾਲ ਖਾਵੀਂ, ਕੁੱਤਾ ਬਣ ਗਿਆ ਦੇਖ ਮੁਰਦਾਰ ਦਾ ਸੀ। ਭੁੱਲ ਗਿਆ ਹੈ ਸਾਜਣੇ ਹਾਰ ਤੈਨੂੰ, ਬਣਿਆ ਪੁਤਲਾ ਵਿਸ਼ੇ ਵਿਕਾਰ ਦਾ ਸੀ। ਲੱਖ ਲਾਹਨਤਾਂ ਭਾਂਡਿਆ ਲੱਖ ਵਾਰੀ, ਲੱਖ ਲਾਹਨਤਾਂ ਭਾਂਡਿਆ ਲੱਖ ਵਾਰੀ, ਨਹੀਂ ਜਾਣਿਆ ਕਦਰ ਘੁਮਿਆਰ ਦਾ ਸੀ। ਜਿਹਨੇ ਕੈਮਰੇ ਬਿਨਾਂ ਤਸਵੀਰ ਲਾਹੀ, ਜਿਹਨੇ ਕੈਮਰੇ ਬਿਨਾਂ ਤਸਵੀਰ ਲਾਹੀ, ਭੁੱਲ ਗਿਆ ਜੇ ਨਕਸ਼ ਮੇਮਾਰ ਦਾ ਸੀ। ਆਵੇ ਮੰਗਤਾ ਜਦੋਂ ਦਹਲੀਜ਼ ਉੱਤੇ, ਦਿੰਦਾ ਅੰਦਰੋਂ ਹੁਕਮ ਇਨਕਾਰ ਦਾ ਸੀ। ਹਰਾਮ ਖਾਣਿਆ ਕਬੋਲ ਨਾ ਬੋਲ ਪਾਪੀ, ਜ਼ਾਲਮ ਪਕੜ ਗਰੀਬ ਨੂੰ ਮਾਰਦਾ ਸੀ। ਲੋਹੇ ਵਾਂਗ ਤੂੰ ਸਖਤ ਮਨੂਰ ਹੋਇਆ, ਘਰ ਨਾ ਦੇਖਿਆ ਮਰਦ ਲੁਹਾਰ ਦਾ ਸੀ। ਦਇਆ ਸਿੰਘ ਤੂੰ ਦੋਜ਼ਖਾਂ ਵਿੱਚ ਪੈਸੈਂ, ਪੂਰਾ ਰਿਹਾ ਨਾ ਕੌਲ ਇਕਰਾਰ ਦਾ ਸੀ। ਦਇਆ ਸਿੰਘ ਤੂੰ ਦੋਜ਼ਖਾਂ ਵਿੱਚ ਪੈਸੈਂ, ਪੂਰਾ ਰਿਹਾ ਨਾ ਕੌਲ ਇਕਰਾਰ ਦਾ ਸੀ। 49ਵੇਂ ਸਾਲ ਦਾ ਹਵਾਲ। ਗੁਜ਼ਰ ਗਿਆ 49ਵਾਂ ਸਾਲ ਐਵੇਂ, ਬਿਰਥਾ ਉਮਰ ਤੈਂ ਆਪਣੀ ਗਾਲ ਛੱਡੀ। ਕੀਤਾ ਨਹੀਂ ਜੇ ਭਜਨ ਪਰਮਾਤਮਾ ਦਾ, ਸਾਰੀ ਉਮਰ ਤੈਂ ਐਵੇਂ ਹੀ ਟਾਲ ਛੱਡੀ। ਨਾ ਤੈਂ ਲੱਭਿਆ ਲੱਭਣਹਾਰ ਤਾਈਂ, ਉਮਰ ਵਾਂਗ ਦੁਪਹਿਰ ਦੇ ਢਾਲ ਛੱਡੀ। ਉਹ ਵੀ ਪੁਰਸ਼ ਜਹਾਨ ਤੇ ਧੰਨ ਬਾਬਾ, ਜਿਨ੍ਹਾਂ ਇਲਮ ਚੋਂ ਰਮਜ਼ ਨਿਕਾਲ ਛੱਡੀ। ਨਹੀਂ ਉਹਨਾਂ ਨੂੰ ਲੋੜ ਚਿਰਾਗ ਦੀ ਏ, ਜਿਨ੍ਹਾਂ ਗਿਆਨ ਦੀ ਰੋਸ਼ਨੀ ਬਾਲ ਛੱਡੀ। ਵਸਤੂ ਜਿਨ੍ਹਾਂ ਦੇ ਪਾਸ ਹੈ ਗੁਪਤ ਰੱਖਦੇ, ਕਰਨੀ ਦਿਲੋਂ ਪਖੰਡ ਦੀ ਚਾਲ ਛੱਡੀ। ਜਿਵੇਂ ਕਿਸੇ ਅਮੀਰ ਨੇ ਅਤਰਦਾਨੀ, ਜਿੰਦਾ ਮਾਰ ਸੰਦੂਖ ਮੇਂ ਡਾਲ ਛੱਡੀ। ਜੇਕਰ ਕਿਸੇ ਨੇ ਕਿਸੇ ਦੀ ਵਸਤ ਪਕੜੀ, ਸੱਚੇ ਸਿਦਕ ਦੇ ਨਾਲ ਸੰਭਾਲ ਛੱਡੀ। ਕੋਲ ਜਿਨ੍ਹਾਂ ਦੇ ਦੌਲਤਾਂ ਸੱਜਣਾ ਓਏ, ਉੱਤੋਂ ਸ਼ਕਲ ਕੰਗਾਲ ਵਿਖਾਲ ਛੱਡੀ। ਸੋਈ ਉੱਪਰੋਂ ਚੁੱਪ ਖਾਮੋਸ਼ ਰਹਿੰਦੇ, ਜਿਨ੍ਹਾਂ ਚਿੱਤ ਨੂੰ ਅਕਲ ਸਿਖਾਲ ਛੱਡੀ। ਵਫਾਦਾਰ ਦੇ ਵਿੱਚ ਸੋਈ ਪ੍ਰੀਤ, ਵਫਾਦਾਰ ਜਹਾਨ ਦੇ ਵਿੱਚ ਸੋਈ, ਪ੍ਰੀਤ ਨਾਲ ਪਰਮਾਤਮਾ ਪਾਲ ਛੱਡੀ। ਜਿਨ੍ਹਾਂ ਜਿੱਤਿਆ ਆਪਣੇ ਆਪ ਤਾਈਂ, ਸੁਰਤੀ ਕੰਨ ਤੋਂ ਪਕੜ ਬਿਠਾਲ ਛੱਡੀ। ਜਿਨ੍ਹਾਂ ਆਪਣੇ ਆਪ ਨੂੰ ਮਾਰਿਆ ਈ, ਕਰਕੇ ਬੱਕਰੀ ਜਾਨ ਬਹਾਲ ਛੱਡੀ। ਆਤਮ ਹੋ ਗਿਆ ਜਿਨ੍ਹਾਂ ਪਰਵਾਨਿਆਂ ਦਾ, ਸ਼ਮ੍ਹਾ ਆਪਣੇ ਵਾਸਤੇ ਜਾਲ ਛੱਡੀ। ਜੁਗਤੀ ਨਾਲ ਬਣਾਵਦੇ ਤੁਰਤ ਸੋਨਾ, ਬੂਟੀ ਕੀਮੀਆਗਰਾਂ ਨੇ ਭਾਲ ਛੱਡੀ। ਦਇਆ ਸਿੰਘ ਜੋ ਜਾਣੀਏ ਮਰਦ ਗਾਜ਼ੀ, ਕਰਕੇ ਸਿਦਕ ਦੀ ਬਾਤ ਕਮਾਲ ਛੱਡੀ। ਦਇਆ ਸਿੰਘ ਜੋ ਜਾਣੀਏ ਮਰਦ ਗਾਜ਼ੀ, ਕਰਕੇ ਸਿਦਕ ਦੀ ਬਾਤ ਕਮਾਲ ਛੱਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ 47, 48 ਤੇ 49ਵੇਂ ਸਾਲ ਦਾ ਹਵਾਲ। ਸੋ ਸਰਬੱਤ ਸੰਗਤਾਂ ਨੇ ਸਰਵਣ ਕਰਕੇ, ਸੋ ਇਹ ਸਾਡੇ ਚੈਨਲ ਨੂੰ ਭਾਈ ਫੋਲੋ ਕਰ ਲੈਣਾ ਤੇ YouTube ਤੇ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਭਾਈ। ਸੋ ਇਹ ਜ਼ਿੰਦਗੀ ਬਿਲਾਸ ਦਾ ਆਨੰਦ ਮਾਣੋ, ਸੁਣੋ, ਸਮਝਣ ਗੋਚਰ ਇਹ ਸੰਸਾਰ ਦੇ ਵਿੱਚ ਇਨਸਾਨ ਦੇ ਉੱਤੇ ਲਾਗੂ ਢੁਕਵੇਂ ਸੱਚ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।